ਦੇਖੋ, ਪੰਜਾਬ ਬੰਦ ਦਾ ਸੱਦਾ ਜਿਹੜਾ ਸੰਘਰਸ਼ ਕਰ ਰਹੀਆਂ ਧਿਰਾਂ ਵੱਲੋਂ ਦਿੱਤਾ ਗਿਆ, ਸਾਡੇ ਵੱਲੋਂ ਉਸ ਦਾ ਕੋਈ ਸਮਰਥਨ ਨਹੀਂ ਸੀਗਾ। ਤੋ ਪਰ ਇਸ ਦੇ ਵਿੱਚ ਅੱਜ ਰਲਵਾਂ ਮਿਲਵਾਂ ਜਿਹੜਾ ਹੁੰਗਾਰਾ ਉਹ ਦੇਖਣ ਨੂੰ ਮਿਲਿਆ, ਲੋਕਾਂ ਦਾ ਵਿਰੋਧ ਵੀ ਇਹਨਾਂ ਨੂੰ ਝੱਲਣਾ ਪਿਆ। ਔਰ ਇਹ ਇੱਕ ਗੱਲ ਅੱਜ ਮੈਂ ਹੁਣੇ ਸੁਣ ਰਿਹਾ ਸੀ, ਤੁਸੀਂ ਦੇਖੀ ਆ ਜਿਹੜੀ ਸਪੀਚ ਪੰਧੇਰ ਸਾਹਿਬ ਦੀ, ਉਹ ਕਮ ਸੋ ਕਮ ਜਿਹੜਾ ਭਾਰਤ ਚੋਂ ਮੁੜ ਕੇ ਪੰਜਾਬ ਚ ਆ ਗਏ ਆ, ਪੰਜਾਬੀਆਂ ਦੀ ਗੱਲ ਕਰਨ ਲੱਗ ਗਏ। ਇਸ ਤੋਂ ਪਹਿਲਾਂ ਤਾਂ ਜਿਹੜਾ ਸੀਗਾ ਅਸੀਂ ਭਾਰਤ ਨੂੰ ਐਮਐਸਪੀ ਦਿਵਾਉਣਾ, ਭਾਰਤ ਨੂੰ ਐਮਐਸਪੀ ਦਿਵਾਉਣਾ, ਉਹ ਇਸ ਗੱਲ ਤੇ ਹੀ ਜਿਹੜਾ ਹੈਗਾ ਉਹ ਤੁਰੇ ਫਿਰਦੇ ਸੀਗੇ ਕਿ ਉੱਧਰਲੀ ਗੱਲ ਹੀ ਕਰਨੀ। ਮੈਂ ਸਵਾਲ ਵੀ ਕੀਤਾ ਸੀ ਉਹਨਾਂ ਨੂੰ ਬੜੇ ਡਿਬੇਟਸ ਦੇ ਵਿੱਚ ਕਿ ਤੁਸੀਂ ਜਿਹੜਾ ਐਮਐਸਪੀ ਪੰਜਾਬ ਦੇ ਵਿੱਚ ਮਿਲ ਰਿਹਾ ਹੈ, ਉਹਦੇ ਤਾਂ ਖੁਦਕੁਸ਼ੀਆਂ ਹੋਈ ਜਾਂਦੀਆਂ, ਐਮਐਸਪੀ ਲੈ ਕੇ ਵੀ ਕਿਸਾਨ ਖੁਦਕੁਸ਼ੀ ਕਰੀ ਜਾਂਦਾ। ਕੇਪੀ ਜੀ ਦੇਖੋ, ਜਦੋਂ ਸੁਪਰੀਮ ਕੋਰਟ ਮਧਿਅਸਥਤਾ ਕਰ ਰਹੇ ਹੋਣ, ਮਾਨਯੋਗ ਸੁਪਰੀਮ ਕੋਰਟ ਨੇ ਕਮੇਟੀ ਵੀ ਬਣਾਈ ਹੈ, ਉਹਨਾਂ ਨੇ ਬਣਾਇਆ ਵੀ ਹੈ, ਤਾਂ ਉੱਥੇ ਜਿਹੜਾ ਹੈਗਾ ਸਰਕਾਰ ਦਾ ਇੱਕ ਤਰਫਾ ਕਰਨਾ ਮੇਰੇ ਖਿਆਲ 'ਚ ਤਰਕਸੰਗਤ ਵੀ ਨਹੀਂ ਬਣਦਾ। ਔਰ ਮਾਨਯੋਗ ਸੁਪਰੀਮ ਕੋਰਟ ਜਿਹੜਾ ਹੈਗਾ ਸਿਹਤ ਦਾ ਖਿਆਲ ਰੱਖ ਰਹੀ ਹੈ ਡੱਲੇਵਾਲ ਸਾਹਿਬ ਦਾ, ਪੰਜਾਬ ਸਰਕਾਰ ਨੂੰ ਵੀ ਫਟਕਾਰ ਲਾ ਰਹੀ ਹੈ ਔਰ ਬੁਲਾ ਵੀ ਰਹੀ ਹੈ, ਔਰ ਉਹਦੇ 'ਚ ਡੱਲੇਵਾਲ ਸਾਹਿਬ ਪ੍ਰੈਜ਼ੈਂਟ ਵੀ ਹੋ ਰਹੇ ਨੇ, ਤਾਂ ਹਜੇ ਉੱਥੇ ਗੱਲ ਚੱਲ ਰਹੀ ਹੈ।
ਯਾਨੀ ਕਿ ਸੁਪਰੀਮ ਕੋਰਟ ਦੇ ਕੋਲੋਂ ਹੀ ਜਿਹੜੇ ਆਦੇਸ਼ ਹੋਣਗੇ, ਸੁਪਰੀਮ ਕੋਰਟ ਵੱਲੋਂ ਹੀ ਸਭ ਕੁਝ ਹੋਊਗਾ, ਤੁਸੀਂ ਸਰਕਾਰਾਂ ਨੇ ਕੁਝ ਨਹੀਂ ਕਰਨਾ ਧਾਲੀਵਾਲ ਸਾਹਿਬ।
ਦੇਖੋ, ਮਾਨਯੋਗ ਸੁਪਰੀਮ ਕੋਰਟ ਜਦੋਂ ਵੀ ਕੁਝ ਪਾਰਿਤ ਕਰਦੇ ਆ, ਅੱਜ ਤੁਹਾਡੇ ਇੱਕ ਧਿਆਨ 'ਚ ਹੋਣੀ ਹੈ ਗੱਲ, ਆਪਣੇ ਆ ਗੱਡੀਆਂ ਦੇ ਵਿੱਚ ਕਾਲੇ ਸ਼ੀਸ਼ੇ ਜਿਹੜੇ ਹੁੰਦੇ ਸੀ ਪਹਿਲਾਂ, ਹਰ ਕੋਈ ਲਾ ਲੂ ਲੈਂਦਾ ਹੁੰਦਾ ਸੀ, ਤਾਂ ਉਹ ਕੋਈ ਸਰਕਾਰ ਨੇ ਥੋੜੀ ਕਾਨੂੰਨ ਬਣਾਇਆ ਕਿ ਉਹ ਕਾਲੇ ਸ਼ੀਸ਼ੇ ਪੱਟ ਦੇਣੇ ਆ। ਉਹ ਜਿਹੜੇ ਹੈਗੇ ਆ ਉਹ ਮਾਨਯੋਗ ਸੁਪਰੀਮ ਕੋਰਟ ਚੋਂ ਗੱਡੀਆਂ ਦੇ ਮੂਹਰੇ ਉਹ ਗਾਰਡ ਜੇ ਲਾਉਂਦੇ ਹੁੰਦੇ ਸੀ ਆਪਾਂ, ਲੱਗਦੇ ਹੁੰਦੇ ਵੱਡੇ ਵੱਡੇ।
ਫਿਰ ਤਾਂ ਸੁਪਰੀਮ ਕੋਰਟ ਹੀ ਚਲਾ ਲੇ ਸਰ ਸਾਰਾ ਕੁਝ।
ਜਿਹੜਾ C1 50% formula ਉਹਨਾਂ ਨੇ ਬੋਲਿਆ, ਅਸੀਂ ਲਾਗੂ ਕੀਤਾ 23 ਫਸਲਾਂ ਤੇ, ਉਹੀ ਸਵਾਮੀਨਾਥਨ ਜੀ ਨੇ ਲਿਖਿਆ, ਉਹਦੀ ਗੱਲ ਕੀਤੀ ਹੈ। ਜਿਹੜੀ ਇਹ ਅੱਜ C2 ਤੇ ਗੱਲ ਕਰਦੇ ਆ ਵੀ C2 ਮਿਲਣਾ ਚਾਹੀਦਾ, C2 ਉਹਦੇ ਲਈ ਹੈ ਜਿਹੜੇ ਬੰਦੇ ਨੇ ਜ਼ਮੀਨ ਠੇਕੇ ਤੇ ਲਈ, ਉਹਨੂੰ ਜ਼ਮੀਨ ਦਾ ਠੇਕਾ ਨਾਲ ਐਡ ਹੋ ਕੇ ਮਿਲਣਾ। ਉਹ C2 50 ਕਿਹੜਾ ਦੇਣ ਤੋਂ ਕਦੇ ਪ੍ਰਧਾਨ ਮੰਤਰੀ ਨੇ ਇਨਕਾਰ ਕੀਤਾ? ਪਰ ਉਹਦੀ ਲੀਗਲ ਫਾਰਮੈਲਿਟੀ ਤਾਂ ਬਣਾਓ, ਉਹ ਮਿਲਣਾ ਉਹਨੂੰ ਆ ਜਿਹੜਾ ਜ਼ਮੀਨ ਠੇਕੇ ਤੇ ਵਾਹੁੰਦਾ। ਪਹਿਲੀ ਗੱਲ ਕੇਪੀ ਜੀ, ਅਸੀਂ ਇਹਨੂੰ ਇਨ ਬਿਨ ਮੰਨਦੇ ਹੀ ਨਹੀਂ, ਅਸੀਂ ਇਸੇ ਤੇ ਹੀ ਕੰਮ ਕੀਤਾ। ਔਰ ਜਿਹੜੀਆਂ ਜਿੱਥੇ ਇਹ ਖੜੇ ਆ, ਇਹ ਹਰ ਰੋਜ਼ ਭੱਜਦੇ ਆ। ਮੈਂ ਤੁਹਾਨੂੰ ਇੱਕ ਸਪਸ਼ਟ ਜਿਹੀ ਗੱਲ ਦੱਸਦਾ, ਇਹ ਦੋ ਫਾਰਮੂਲੇ ਸਵਾਮੀਨਾਥਨ ਜੀ ਨੇ ਦਿੱਤੇ, ਇੱਕ C1 50%, ਇੱਕ C2 50%। ਉਹ ਦੋਵਾਂ 'ਚ ਗੁੰਮਰਾਹ ਕਰਦੇ ਦੇਸ਼ ਨੂੰ। ਉਹ ਚੰਗੀ ਤਰ੍ਹਾਂ ਪੜ੍ਹੋ। C1 50% ਉਹਦੇ ਲਈ ਆ ਜਿਹੜਾ ਆਪਦੀ ਖੇਤੀ ਖੁਦ ਕਰਦਾ ਆਪਦੀ ਜ਼ਮੀਨ ਤੇ। C2 50% ਉਹਦੇ ਲਈ ਆ ਜਿਹੜਾ ਠੇਕੇ ਤੇ ਜ਼ਮੀਨ ਲੈਂਦਾ। ਹੁਣ ਜਦੋਂ ਠੇਕੇ ਤੇ ਜ਼ਮੀਨ ਲਵਾਂਗੇ, ਹੁਣ 2 ਮਿੰਟ ਯਾਰ, ਇੱਕ ਤਾਂ ਇਹਨਾਂ ਨੂੰ ਚੁੱਪ ਕਰਾਓ ਜਾਂ ਤਾਂ ਇਹਨਾਂ ਦਾ ਮਾਈਕ ਬੰਦ ਕਰੋ। ਹੁਣ ਉਹ ਦੋ ਫਾਰਮੂਲੇ ਸਵਾਮੀਨਾਥਨ ਜੀ ਨੇ ਰეკਮੈਂਡ ਕੀਤੇ ਆ। ਅਸੀਂ C1 50% ਲਾਗੂ ਕਰਕੇ ਫਾਰਮੂਲਾ ਲਾਗੂ ਕਰਨ ਵਾਸਤੇ ਦੇਸ਼ ਦੇ ਵਿੱਚ ਬਿੱਲ ਲੈ ਕੇ ਆਏ ਆ, ਉਹ ਬਿੱਲ ਵਾਪਸ ਹੋ ਗਏ। ਉਸ ਤੋਂ ਬਾਅਦ ਉਹਦਾ ਕੁਝ ਨਵੀਂ ਵਿਅਥਾ ਬਣਨੀ ਹੈ। ਇਹ ਵਾਰ-ਵਾਰ ਕਹਿੰਦੇ ਆ ਜੀ ਇਹ ਕੰਟਰੈਕਟ ਫਾਰਮਿੰਗ ਆ ਗਈ ਜੀ, ਕੰਟਰੈਕਟ ਫਾਰਮਿੰਗ। ਇੱਕ ਪਾਸੇ ਤਾਂ C2 ਮੰਗਦੇ ਆ, ਇੱਕ ਪਾਸੇ ਕੰਟਰੈਕਟ ਫਾਰਮਿੰਗ ਭਜਾਉਂਦੇ ਆ, ਦੂਜੇ ਪਾਸੇ ਪੰਜਾਬ 'ਚ ਕੰਟਰੈਕਟ ਫਾਰਮਿੰਗ ਐਕਟ ਲਾਗੂ ਹੈ।
ਉਹਨੂੰ ਬੰਦ ਨਹੀਂ ਕਰਾਉਂਦੇ। ਮਤਲਬ ਇਹਨਾਂ ਦਾ ਤਾਂ ਸਾਰੇ ਹੀ ਦੂਹਰੇ ਦੂਹਰੇ ਚਰਿੱਤਰ ਹੈ।
ਧਾਲੀਵਾਲ ਸਾਹਿਬ, ਮੈਨੂੰ ਇੱਕ ਚੀਜ਼ ਦੱਸ ਦਿਓ, ਧਾਲੀਵਾਲ ਸਾਹਿਬ, ਮੈਨੂੰ ਇੱਕ ਚੀਜ਼ ਦੱਸ ਦਿਓ, C2+ 50 ਕਿਸੇ ਨੂੰ ਮਿਲਦਾ ਪਿਆ ਸਰ?
ਦੇਖੋ, C2 50% ਉੱਥੇ ਹੀ ਮਿਲੂਗਾ ਜਿਹੜੇ ਰਾਜ ਦੇ ਵਿੱਚ ਇਹ ਜਦੋਂ ਫਾਰਮੂਲਾ ਲਾਗੂ ਹੋਊਗਾ। ਹਜੇ ਨਹੀਂ ਹੋਇਆ, C1 ਹੋ ਗਿਆ। C2 ਉਦੋਂ ਹੀ ਮਿਲੂਗਾ ਜਦੋਂ ਕੰਟਰੈਕਟ ਫਾਰਮਿੰਗ ਐਕਟ ਰਾਜ ਦੇ ਵਿੱਚ ਲਾਗੂ ਹੋਊਗੀ ਸਖਤੀ ਨਾਲ, ਔਰ ਜਿਹੜਾ ਵੀ ਕਿਸਾਨ ਹੈ ਉਹ ਆਪਦੀ ਜ਼ਮੀਨ ਅੱਜ ਮਤਲਬ ਠੇਕੇ ਤੇ ਲਊਗਾ ਲੀਗਲ ਤਰੀਕੇ ਨਾਲ। ਅੱਜ ਸਾਰੇ ਪੰਜਾਬ 'ਚ ਜ਼ਮੀਨ ਦਾ 80-80 ਹਜ਼ਾਰ ਠੇਕਾ ਹੈ, ਸਾਰੀ ਇਲੀਗਲੀ ਠੇਕੇ ਤੇ ਹੈ, ਲੀਗਲ ਠੇਕਾ ਹੀ ਹੈ ਨਹੀਂਗਾ।
ਅੱਛਾ, ਕਾਰਵਾਈ ਕੌਣ? ਧਾਲੀਵਾਲ ਸਾਹਿਬ, ਇੱਕ ਮਿੰਟ, ਇੱਕ ਮਿੰਟ। ਧਾਲੀਵਾਲ ਸਾਹਿਬ, ਲੀਗਲ ਠੇਕਾ ਨਹੀਂ ਹੈਗਾ, ਉਹਨਾਂ ਤੇ ਕਾਰਵਾਈ ਕਿਹਨੇ ਕਰਨੀ ਹੈ ਜੀ, ਇਲੀਗਲ ਠੇਕੇ ਹੈ ਤਾਂ?
ਉਹਦਾ ਪੰਜਾਬ ਜੇ ਕੋਈ ਸ਼ਿਕਾਇਤ ਕਰੇ ਤਾਂ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ, ਸੂਬਾ
ਜੇ ਕੋਈ ਸ਼ਿਕਾਇਤ ਕਰੇ ਤਾਂ ਤੁਸੀਂ ਕਰ ਦਿਓ ਸਰ, ਤੁਹਾਨੂੰ ਜੇ ਇੰਨਾ ਕੋਈ ਪਤਾ ਤਾਂ, ਧਾਲੀਵਾਲ ਸਾਹਿਬ।
ਮੈਂ ਗੱਲ ਦੱਸਦਾ, ਜੇ C2 plus formula ਚਾਹੀਦਾ ਤਾਂ ਪਹਿਲਾਂ ਠੇਕਾ, ਜ਼ਮੀਨ ਦਾ ਠੇਕਾ ਰੈਗੂਲੇਟਰੀ ਐਕਟ ਬਣੂਗਾ ਸਟੇਟ ਦੇ ਵਿੱਚ, ਫਿਰ C2 ਆਊਗਾ। ਔਰ ਇਹਦੇ ਲਈ ਆਹ ਸਾਰੀਆਂ ਜਿਹੜੀਆਂ ਡਿਸਕਸ਼ਨਸ ਆਪਾਂ ਕੀਤੀਆਂ, ਮੈਂ ਇਲਜ਼ਾਮ ਨਹੀਂ ਲਾਏ, ਇਹ ਹੈਲਦੀ ਡਿਸਕਸ਼ਨ ਆ। ਇਹਦੇ ਲਈ ਡੱਲੇਵਾਲ ਸਾਹਿਬ ਦੀ ਸਿਹਤ ਜ਼ਰੂਰੀ ਹੈ। ਡੱਲੇਵਾਲ ਸਾਹਿਬ, ਬਾਕੀ ਹੋਲਡਰ ਸਾਰੇ ਬੈਠਣਗੇ, ਫੇਰ ਗੱਲ ਬਣਨੀ ਹੈ। ਮੈਂ ਪਹਿਲਾਂ ਹੀ ਗੱਲ ਰੱਖਤੀ ਹੈ, ਮਾਣਯੋਗ ਸੁਪਰੀਮ ਕੋਰਟ ਜਿੱਥੇ ਹਰ ਗੱਲ ਤੇ ਮਧਿਅਸਥਤਾ ਕਰ ਰਹੇ ਆ, ਉਹ ਇੱਕ ਇੱਕ ਚੀਜ਼, ਉਹ ਇਹਨਾਂ ਨੇ ਤਾਂ ਹੱਥ ਖੜੇ ਕੀਤੇ ਹੋਏ ਆ। ਠੀਕ ਹੈ, ਤੋ ਇਹਨਾਂ ਦੇ ਮੁਤਾਬਕ ਤਾਂ ਅਸੀਂ ਕੁਝ ਚੱਲ, ਜਿਹੜੇ ਹੁਣੇ ਗੱਲ ਕਰ ਰਹੇ ਆ ਆਪਣੇ ਮੰਗੜ ਸਾਹਿਬ, ਕਹਿੰਦੇ ਜੀ ਇਹਨਾਂ ਨੂੰ ਅਸੀਂ ਕੰਸੀਡਰ ਹੀ ਨਹੀਂ ਕਰਦੇ। ਜਿੱਥੇ ਇਹਨਾਂ ਦੀ ਲੈਂਗੁਏਜ ਹੀ ਇਸ ਤਰ੍ਹਾਂ ਦੀ ਹੈ ਤੇ ਇਹਨਾਂ ਦੇ ਕੋਲੇ ਜਾ ਕੇ ਕਰਨਾ ਕੀ? ਦੇਖੋ, ਆਲ ਪਾਰਟੀ ਮੀਟਿੰਗ ਸਰਕਾਰ ਬੁਲਾਵੇ, ਅਸੀਂ ਜ਼ਰੂਰ ਜਾਵਾਂਗੇ।
ਤੁਸੀਂ ਡਿਮਾਂਡ ਕਰਦੇ ਹੋ?
ਸਾਡੇ ਕੋਲ ਤਾਂ, ਸਾਡੇ ਦੇਖੋ, ਸਾਰੇ ਐਮਐਲਏ ਤਾਂ ਆਮ ਆਦਮੀ ਕੋਲੇ ਆ ਤੇ ਕਾਂਗਰਸ ਕੋਲੇ ਆ। ਠੀਕ ਹੈ, ਇਹਨਾਂ ਨੇ ਗੱਲ ਰੱਖਣੀ ਹੈ। ਹੁਣ ਜਿਸ ਤਰ੍ਹਾਂ ਦੀ ਵੀ ਇਹ ਗੱਲ, ਲੋਕਾਂ ਨੇ ਵੋਟਾਂ ਇਹਨਾਂ ਨੂੰ ਪਾਈਆਂ ਸੀ ਵੀ ਇਹ ਐਮਐਸਪੀ ਦੇਣਗੇ, ਇਹ 23 ਫਸਲਾਂ ਦੀ ਐਮਐਸਪੀ ਲਿਆਉਣਗੇ, ਸਾਰਾ ਕੁਝ ਇਹਨਾਂ ਨੇ ਕੀਤਾ ਸੀ। ਅੱਜ
ਤਿੰਨ ਵਾਰ ਸਰਕਾਰ ਚ ਆ ਗਏ ਹੋ।
ਦੇਖੋ, ਸਾਡਾ ਤਾਂ ਇਹਨਾਂ ਨੇ ਵੋਟ ਤੇ ਚੋਟ ਕੀਤੀ ਹੈ, ਵਿਰੋਧ ਹੀ ਕੀਤਾ ਹੈ। ਸਾਨੂੰ ਕਿੱਥੇ ਵੋਟ ਪਾਈ? ਕਿਸੇ ਪਿੰਡ 'ਚ ਤਾਂ ਇਹਨਾਂ ਨੇ ਵੜਨ ਨਹੀਂ ਦਿੱਤਾ।